ਜਨ ਸੈਲਾਬ ਤੁਸੀਂ ਵੇਖ ਰਹੇ ਹੋ, ਇਹ ਮੈਂ ਸਮਝਦਾ ਕਿ ਕਈ ਭਰਮਾਂ ਦੀ, ਕਈ ਜਿਹੜੇ ਇਹਨਾਂ ਲੋਕਾਂ ਨੂੰ ਭੁਲੇਖੇ ਨੇ ਮੌਜੂਦਾ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਨੂੰ, ਇਹ ਉਹਦਾ ਜੀਂਦਾ ਜਾਗਦਾ ਜਵਾਬ ਜੇ ਕਿ ਜੋ ਬਾਈ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਪਿਆਰ, ਲੋਕਾਂ ਦਾ ਸਾਥ ਤੇ ਜੋ ਲੋਕਾਂ ਦਾ ਆਸ਼ੀਰਵਾਦ ਸਰਦਾਰਨੀ ਜਤਿੰਦਰ ਕੌਰ ਰੰਧਾਵਾ ਜੀ ਨੂੰ ਇਸ ਇਲੈਕਸ਼ਨ 'ਚ ਸਾਥ ਦੇ ਤੌਰ ਤੇ ਮਿਲਣ ਡਿਆ, ਇਹ ਕੋਈ ਬਾਈ ਇਲੈਕਸ਼ਨ ਨਹੀਂ ਵੇਖਣ ਨੂੰ ਲੱਗਦੀ। ਇੱਥੋਂ ਪਤਾ ਲੱਗਦਾ ਹੈ ਕਿ ਰੰਧਾਵਾ ਸਾਹਿਬ ਨੇ ਤੇ ਰੰਧਾਵਾ ਪਰਿਵਾਰ ਨੇ ਜੇ ਲੋਕਾਂ ਦਾ ਕੰਮ ਕੀਤਾ ਤੇ ਲੋਕੀ ਆ ਉਹਨਾਂ ਦੀ ਪਿੱਠ ਤੇ ਖੜੇ ਨੇ। ਤੇ ਮੈਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹ ਬਾਈ ਇਲੈਕਸ਼ਨ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲੋਕੀ ਆਸ਼ੀਰਵਾਦ ਦੇਣਗੇ, ਲੋਕਾਂ ਦਾ ਫਤਵਾ ਆਏਗਾ ਤੇ ਲੋਕਾਂ ਦੇ ਫਤਵੇ ਦੇ ਤਹਿਤ ਦੇ ਉੱਤੇ ਜੋ ਇਹਦਾ ਰਿਜ਼ਲਟ ਨਿਕਲਣਾ ਹੈ, ਉਹ ਡੇਰਾ ਬਾਬਾ ਨਾਨਕ ਹੀ ਨਹੀਂ, ਡੇਰਾ ਬਾਬਾ ਨਾਨਕ 'ਚ ਜਿੱਥੇ ਆਮ ਆਦਮੀ ਪਾਰਟੀ ਦੀ ਇਹ ਇਲੈਕਸ਼ਨ ਜਿੱਤਣ ਤੋਂ ਬਾਅਦ ਕਬਰ 'ਚ ਅਖੀਰਲਾ ਕਿੱਲ ਹੋਏਗਾ, ਉਦਾਂ ਹੀ ਗਾਂਹ ਅੱਗੇ ਆਮ ਆਦਮੀ ਪਾਰਟੀ ਦਾ ਜਿਹੜਾ ਪਤਨ ਹੈ ਉਹ ਇਸ ਹਲਕੇ 'ਚੋਂ ਵੱਧ ਕੇ ਸਾਰੇ ਪੰਜਾਬ 'ਚ ਅੱਗੇ ਜਾਣਾ ਹੈ। ਇਹ ਨੀਂਹ ਰੱਖੀ ਗਈ ਆਉਣ ਵਾਲੀ ਕਾਂਗਰਸ ਸਰਕਾਰ ਦੀ ਡੇਰਾ ਬਾਬਾ ਨਾਨਕ ਦੀ ਇਹ ਇਲੈਕਸ਼ਨ। ਸੋ ਗੁਰੂ ਮਹਾਰਾਜ ਕਿਰਪਾ ਕਰਨ ਤੇ ਇਦਾਂ ਹੀ ਆਸ਼ੀਰਵਾਦ ਬਣਿਆ ਰਹੇ ਤੇ ਸਾਰੇ ਜਿਹੜੇ ਹੈਗੇ ਤਗੜੇ ਹੋ ਕੇ ਹੰਭਲਾ ਮਾਰ ਕੇ ਆਪਣੇ ਪੰਜਾਬ ਦੀ ਨੁਹਾਰ ਵਧਾਈਏ ਤੇ ਬਣਾਈਏ।